ਮੇਰੀਆਂ ਨਨਾਣਾਂ ਨੇ ਮੈਨੂੰ ਬਹੁਤ ਬੁਰਾ ਭਲਾ ਕਿਹਾ। ਜਦੋਂ ਮੈਂ ਉਹਨਾਂ ਨੂੰ ਜਵਾਬ ਦਿੱਤਾ ਤਾਂ ਮੇਰਾ ਘਰ ਵਾਲਾ ਮੈਨੂੰ ਮਾਰਨ ਪਿਆ ਕਿ ਤੇਰੀ ਹਿੰਮਤ ਕਿੱਦਾਂ ਹੋਈ ਮੇਰੀਆਂ ਭੈਣਾਂ ਸਾਹਮਣੇ ਬੋਲਣ ਦੀ, ਉਹਨਾਂ ਨੂੰ ਜਵਾਬ ਦੇਣ ਦੀ। ਨਾਲ ਹੈ ਸਾਡਾ ਜਵਾਈ ਵੀ ਮੈਨੂੰ ਮਾਰਨ ਲੱਗ ਪਿਆ ਤੇ ਨਾਲ ਹੀ ਮੇਰੇ ਕੋਲੋਂ ਫੋਨ ਵੀ ਖੋਹ ਲਿਆ। ਫਿਰ ਮੈਂ ਗੁੱਸੇ ਵਿੱਚ ਰੋਟੀ ਵੀ ਨਾ ਖਾਧੀ। ਕਿਸੇ ਨੂੰ ਕੋਈ ਫਰਕ ਨਹੀਂ ਪਿਆ। ਕਿਸੇ ਨੂੰ ਤਾਂ ਕੀ ਪੈਣਾ ਸੀ, ਮੇਰੇ ਘਰ ਵਾਲੇ ਨੂੰ ਵੀ ਭੋਰਾ ਪਰਵਾਹ ਨਹੀਂ ਸੀ, ਕਿਉਂਕਿ ਉਸਨੇ ਰੋਟੀ ਨਹੀਂ ਖਾਧੀ ਜੋ ਸਵੇਰ ਦੀ ਕੰਮ ਵਿੱਚ ਲੱਗੀ ਹੋਈ ਸੀ। ਅਗਲੇ ਦਿਨ ਡੈਡੀ ਜੀ ਦੀਆਂ ਅਸਥੀਆਂ ਜਲ ਪ੍ਰਵਾਹ ਕਰਨ ਜਾਣਾ ਸੀ। ਘਰ ਦੇ ਸਾਰੇ ਮੈਂਬਰ ਤੇ ਚਾਚੇ ਤਾਏ ਚਲੇ ਗਏ। ਮੈਂ, ਮੇਰੀ ਛੋਟੀ ਨਨਾਣ ਘਰ ਸੀ। ਜਦੋਂ ਸ਼ਾਮ ਨੂੰ ਸਾਰੇ ਜਣੇ ਵਾਪਸ ਆਏ ਤਾਂ ਮੈਂ ਸਭ ਨੂੰ ਪਾਣੀ ਪਿਲਾਇਆ ਤੇ ਮੇਰੀ ਨਨਾਣਾਂ ਨੇ ਨਾ ਪੀਤਾ। ਫਿਰ ਮੈਂ ਚਾਹ ਬਣਾਈ ਤਾਂ ਸਭ ਨੂੰ ਵਰਤਾ ਦਿੱਤੀ। ਮੈਂ ਜਦੋਂ ਆਪਣੀ ਨਨਾਣ ਨੂੰ ਚਾਹ ਦੇਣ ਗਈ ਤਾਂ ਉਸਨੇ ਗਲਾਸ ਫੜ ਕੇ ਮੇਰੇ ਉੱਤੇ ਡੋਲ੍ਹਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਪਿੱਛੇ ਹੋ ਗਈ ਤੇ ਬਚ ਗਈ। ਚਾਹ ਬਹੁਤ ਗਰਮ ਸੀ। ਮੇਰੇ ਮਾਮੇ ਦੇ ਮੁੰਡੇ ਨੇ ਸਭ ਦੇਖਿਆ। ਜਦ ਘਰੇ ਕਾਫੀ ਜਣੇ ਇਕੱਠੇ ਬੈਠੇ ਸੀ, ਇਸ ਲਈ ਅਸੀਂ ਕੁਝ ਨਾ ਬੋਲੇ। ਥੋੜ੍ਹੇ ਦਿਨਾਂ ਬਾਅਦ ਮੈਂ ਧੋਤੇ ਕੱਪੜਿਆਂ ਦੀ ਤਹਿ ਲਗਾ ਰਹੀ ਸੀ ਤੇ ਮੇਰੀ ਸੱਸ ਮੈਨੂੰ ਆ ਕੇ ਗਾਲਾਂ ਕੱਢਣ ਲੱਗ ਪਈ ਤੇ ਨਾਲ ਕਹਿੰਦੀ ਹੈ ਕਿ ਮੇਰੇ ਮੁੰਡੇ ਦੇ ਕੱਪੜਿਆਂ ਨੂੰ ਹੱਥ ਨਾ ਲਾਈਂ, ਤੇ ਨਾਲ ਹੀ ਜੱਸ ਨੂੰ ਵੀ ਕਹਿਣ ਲੱਗੀ ਕਿ ਇਸ ਕੋਲ ਇਸ ਦੀ ਅਲਮਾਰੀ ਵਿੱਚ ਤੇਰੇ ਕੱਪੜੇ ਨਹੀਂ ਹੋਣੇ ਚਾਹੀਦੇ, ਤੇ ਹੋਰ ਵੀ ਬਹੁਤ ਕੁਝ ਗਲਤ ਬੋਲੀ ਅਤੇ ਗਾਲਾਂ ਕੱਢੀਆਂ। ਮੈਂ ਬਹੁਤ ਰੋਈ ਅਤੇ ਮੈਂ ਜੱਸ ਨੂੰ ਵੀ ਕਿਹਾ ਕਿ ਮੈਨੂੰ ਮੇਰੇ ਪੇਕੇ ਛੱਡ ਆਵੇ, ਤਾਂ ਉਹ ਮੈਨੂੰ ਕਹਿਣ ਲੱਗੇ ਕਿ ਚੁੱਪ ਕਰ ਜਾ, ਉਹਨਾਂ ਆਪ ਹੀ ਬੋਲ ਕੇ ਹਟ ਜਾਣਾ। ਮੈਂ ਸਾਰੀ ਰਾਤ ਰੋਂਦੀ ਰਹੀ, ਸੁੱਤੀ ਨਹੀਂ। ਕਿੰਨੇ ਦਿਨ ਏਦਾਂ ਹੀ ਚੱਲਦਾ ਰਿਹਾ। ਫਿਰ ਮੈਂ ਇੱਕ ਦਿਨ ਆਪਣੇ ਘਰ ਫੋਨ ਕਰ ਰਹੀ ਸੀ। ਮੇਰੀ ਨਨਾਣ ਵੀ ਕੋਲ ਹੀ ਬੈਠੀ ਸੀ ਤੇ ਵਿੱਚ ਹੀ ਜੱਸ ਦਾ ਫੋਨ ਆਇਆ ਤਾਂ ਮੈਨੂੰ ਕਹਿੰਦੇ ਕਿ ਕਿੱਧਰ ਬਿਜ਼ੀ ਐ? ਤਾਂ ਮੈਂ ਕਿਹਾ ਕਿ ਘਰ ਫੋਨ ਕੀਤਾ ਸੀ। ਉਹ ਕਹਿੰਦੇ ਸੀ ਕਿ ਅੱਜ ਸੂਰਜ ਗ੍ਰਹਿਣ ਹੈ, ਇਸ ਲਈ ਧਿਆਨ ਨਾਲ ਰਹੋ। ਤਾਂ ਜੱਸ ਨੇ ਬਿਨਾਂ ਕੁਝ ਹੋਰ ਸੁਣੇ ਹੀ ਮੈਨੂੰ ਕਹਿਣ ਲੱਗ ਪਏ ਕਿ ਮੇਰੇ ਤੋਂ ਪੁੱਛੇ ਬਿਨਾਂ ਕਦੀ ਫੋਨ ਨਹੀਂ ਕਰਨਾ। ਮੈਨੂੰ ਬਹੁਤ ਗੁੱਸਾ ਲੱਗਾ ਤਾਂ ਮੈਂ ਉਹਨਾਂ ਨੂੰ ਕਹਿ ਦਿੱਤਾ ਕਿ ਇਹ ਕਿਹੜੀ ਗੱਲ ਹੋਈ ਕਿ ਹੁਣ ਮੈਂ ਆਪਣੇ ਘਰ ਵੀ ਫੋਨ ਨਹੀਂ ਕਰ ਸਕਦੀ।
ਤੁਸੀਂ ਮੈਨੂੰ ਆਪਣੀਆਂ ਭੈਣਾਂ ਨੂੰ ਜਾਂ ਆਪਣੇ ਘਰ ਪੁੱਛ ਕੇ ਫੋਨ ਕਰਦੇ ਹੁੰਦੇ ਹੋ? ਇਹ ਗੱਲ ਸੁਣ ਕੇ ਮੇਰੇ ਘਰ ਵਾਲੇ ਨੇ ਮੈਨੂੰ ਬਹੁਤ ਗਾਲਾਂ ਕੱਢੀਆਂ ਤੇ ਸਾਡੇ ਵਿੱਚ ਬਹੁਤ ਲੜਾਈ ਹੋਈ ਤੇ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਂ ਕਿੰਨੇ ਦਿਨ ਤੋਂ ਦੇਖ ਰਹੀ ਹਾਂ ਜੋ ਤੁਸੀਂ ਸਭ ਮੇਰੇ ਨਾਲ ਕਰ ਰਹੇ ਹੋ। ਫਿਰ ਮੈਂ ਆਪਣੇ ਘਰ ਫੋਨ ਕਰਕੇ ਆਪਣੀ ਮੰਮੀ ਜੀ ਨੂੰ ਦੱਸਿਆ ਤਾਂ ਉਹ ਉਸੇ ਵੇਲੇ ਘਰ ਆ ਗਏ ਤੇ ਸਾਨੂੰ ਦੋਨਾਂ ਨੂੰ ਸਮਝਾਉਣ ਲੱਗੇ। ਪਰ ਮੇਰਾ ਘਰ ਵਾਲਾ ਮੇਰੇ ਘਰਦਿਆਂ ਨੂੰ ਵੀ ਬਹੁਤ ਗਲਤ ਬੋਲਿਆ ਤੇ ਕਿਹਾ, ਲੈ ਜਾਓ ਇਸ ਨੂੰ, ਮੈਂ ਨਹੀਂ ਰੱਖਣਾ, ਇਸ ਦੇ ਨਾਲ ਮੈਂ ਨਹੀਂ ਰਹਿ ਸਕਦਾ। ਇਹ ਸੁਣ ਕੇ ਮੈਂ ਵੀ ਗੁੱਸੇ ਵਿੱਚ ਕਹਿ ਦਿੱਤਾ ਕਿ ਤੁਸੀਂ ਤਾਂ ਹੁਣ ਆਪੇ ਨਹੀਂ ਰਹਿਣਾ ਮੇਰੇ ਨਾਲ, ਕਿਉਂਕਿ ਬਾਹਰ ਵਾਲੀ ਜੋ ਹੈਗੀ ਹੈ, ਜਿਹਦੇ ਪਿੱਛੇ ਆਪਣਾ ਘਰ ਬਰਬਾਦ ਕਰਨਾ ਲਾਇਆ ਤੁਸੀਂ। ਮੈਂ ਆਪਣੀ ਮੰਮੀ ਹੋਣਾਂ ਨੂੰ ਦੱਸਿਆ ਕਿ ਉਹਨਾਂ ਦੀ ਕਿਸੇ ਨਾਲ ਗੱਲਬਾਤ ਹੈ, ਇਸ ਲਈ ਮੈਂ ਵੀ ਇਹਨਾਂ ਨਾਲ ਨਹੀਂ ਰਹਿਣਾ ਚਾਹੁੰਦੀ। ਮੈਂ ਉੱਥੇ ਆਪਣੇ ਘਰ ਆ ਗਈ ਤੇ ਆਪਣੀ ਜ਼ਿੰਦਗੀ ਬਾਰੇ, ਆਪਣੇ ਆਉਣ ਵਾਲੇ ਬੱਚੇ ਬਾਰੇ ਸੋਚ ਕੇ ਬਹੁਤ ਰੋਈ। ਰੋਜ਼ ਘਰਦਿਆਂ ਤੋਂ ਲੁਕ ਲੁਕ ਕੇ ਰੋਣਾ, ਪਰ ਮੇਰੇ ਘਰ ਵਾਲੇ ਨੇ ਆਪਣੀ ਗਲਤੀ ਨਾ ਮੰਨੀ ਤੇ ਨਾ ਹੀ ਮੈਨੂੰ ਕੋਈ ਫੋਨ ਕੀਤਾ, ਸਗੋਂ ਆਪਣੀ ਮਾਂ ਤੇ ਭੈਣਾਂ ਨਾਲ ਮਿਲ ਕੇ ਥਾਣੇ ਵਿੱਚ ਮੇਰੇ ਖਿਲਾਫ ਮਾਮਲਾ ਦਰਜ ਕਰਵਾ ਦਿੱਤਾ। ਸਾਡੇ ਘਰ ਵਿੱਚੋਂ ਸਭ ਕੀਮਤੀ ਸਮਾਨ ਲੈ ਕੇ ਚਲੀ ਗਈ ਹੈ, ਇਹ ਸਭ ਕੁਝ ਲਿਖਵਾ ਦਿੱਤਾ। ਤਕਰੀਬਨ ਮੈਨੂੰ ਮੇਰੇ ਪੇਕੇ ਘਰ ਆਈ ਨੂੰ 1 ਮਹੀਨਾ ਹੋ ਗਿਆ ਸੀ। ਥਾਣੇ ਵਾਲਿਆਂ ਦੇ ਕਹਿਣ ਤੇ ਇਹਨਾਂ ਨੇ ਮੇਰੇ ਤੇ ਪਿੰਡ ਵਿੱਚ ਪੰਚਾਇਤ ਇਕੱਠੀ ਕਰ ਲਈ ਤੇ ਸਭ ਕੁਝ ਰਿਸ਼ਤੇਦਾਰ ਵੀ ਸਾਰੇ ਸੱਦ ਲਏ ਤਾਂ ਜੋ ਸਾਨੂੰ ਜਲੀਲ ਕਰਨ। ਸਾਰੇ ਪਿੰਡ ਅਤੇ ਰਿਸ਼ਤੇਦਾਰ ਸਾਹਮਣੇ ਮੇਰੀ ਸੱਸ, ਨਨਾਣਾਂ, ਨਣਦੋਈਏ ਤੇ ਮੇਰੇ ਘਰ ਵਾਲੇ ਨੇ ਸਾਨੂੰ ਬਹੁਤ ਮੰਦਾ ਬੋਲਿਆ। ਦੋਹਾਂ ਧਿਰਾਂ 'ਚ ਕਾਫੀ ਤੂੰ ਤੂੰ ਮੈਂ ਮੈਂ ਹੋਈ। ਅਖੀਰ ਪੰਚਾਇਤ ਨੇ ਇਹ ਫੈਸਲਾ ਕੀਤਾ ਕਿ ਸਾਨੂੰ ਇੱਕ ਮੌਕਾ ਦੇਣਾ ਚਾਹੀਦਾ ਹੈ। ਇਸ ਲਈ ਸਾਡੀ ਦੋਨਾਂ ਧਿਰਾਂ ਦੀ ਰਜ਼ਾਮੰਦੀ ਹੋ ਗਈ। ਪਰ ਇਹ ਫਿਰ ਵੀ ਨਾ ਸੁਧਰੇ, ਸਗੋਂ ਅੱਗੇ ਤੋਂ ਵੀ ਜ਼ਿਆਦਾ ਤੰਗ ਕਰਨ ਲੱਗ ਪਏ। ਮੇਰਾ ਘਰ ਵਾਲਾ ਵੀ ਨਾਲ ਹੀ ਸੀ, ਉਹ ਵੀ ਮੈਨੂੰ ਬਹੁਤ ਤੰਗ ਕਰਨ ਲੱਗ ਪਿਆ ਸੀ ਤੇ ਮੈਨੂੰ ਘਰ ਵਿੱਚ ਕੋਈ ਵੀ ਨਹੀਂ ਸੀ ਬੁਲਾ ਰਿਹਾ, ਮੇਰੇ ਘਰ ਵਾਲਾ ਵੀ ਨਹੀਂ।
ਮੇਰੇ ਤੋਂ ਇਹ ਸਭ ਬਰਦਾਸ਼ਤ ਨਹੀਂ ਹੋ ਰਿਹਾ ਸੀ, ਇਸ ਲਈ ਮੈਂ ਦੁਬਾਰਾ ਜਾਣ ਬਾਰੇ ਸੋਚਿਆ ਅਤੇ ਮੈਂ ਪੇਕੇ ਚਲੀ ਗਈ। ਇਹ ਕਹਾਣੀ ਤੁਹਾਨੂੰ ਇੱਥੋਂ ਤੱਕ ਕਿਵੇਂ ਲੱਗੀ? ਅਗਲਾ ਭਾਗ ਕੱਲ੍ਹ ਨੂੰ ਜ਼ਰੂਰ ਸੁਣ ਲਾ ਜੀ, ਤਾਂ ਕਿ ਪੂਰੀ ਸਟੋਰੀ ਦਾ ਪਤਾ ਲੱਗ ਸਕੇ। ਕਹਾਣੀ ਨੂੰ ਕੱਲ੍ਹ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।